ਜੀ ਬਜੀ ਕੀ ਨਾਮ ਤੁਹਾਡਾ ਹਾਂਜੀ ਮੇਰਾ ਨਾਮ ਗਗਨਦੀਪ ਸਿੰਘ ਆ ਜੀ ਹਾਂਜੀ ਵੇਖੋ ਜੀ ਸਾਨੂੰ ਇਹ ਜਿਆਦਾ ਨਹੀਂ ਤਾਂ 1 ਸਾਲ ਤੋਂ ਨਹੀਂ ਇਸ ਘੱਟ ਤੋਂ ਘੱਟ 10 ਸਾਲ ਤੋਂ ਇਹੋ ਹੀ ਹਾਲ ਆ ਕਿਉਂਕਿ ਇਹ ਠੇਕਾ ਬਹੁਤ ਪੁਰਾਣਾ ਹੈ ਜਿਹੜਾ ਵੀ ਆਉਂਦਾ ਹਰ ਸਾਲ ਇਹਨਾਂ ਦਾ ਨਵੇਂ ਤੋਂ ਨਵਾਂ ਕੰਟ੍ਰੈਕਟ ਹੁੰਦਾ ਹੈ ਉਹ ਆਪਣੇ ਆਪਣੇ ਆਉਂਦੇ ਆ ਆਪਣਾ ਬਿਜ਼ਨਸ ਕਰੀ ਜਾਂਦੇ ਆ ਉਹਨਾਂ ਨੂੰ ਸਿਰਫ ਆਪਣੇ ਇੱਕ ਬਿਜ਼ਨਸ ਦੇ ਨਾਲ ਮਤਲਬ ਆ ਉਹਨਾਂ ਨੂੰ ਬਾਹਰੋਂ ਕੋਈ ਲੇਡੀ ਜਾ ਰਹੀ ਆ ਕੋਈ ਜੈਂਟ ਜਾ ਰਿਹਾ ਵਾ ਕਿਸੇ ਨਾਲ ਕੋਈ ਇਦਾਂ ਦਾ ਮਤਲਬ ਨਹੀਂ ਆ ਇਸ ਠੇਕੇ ਦੇ ਉੱਤੋਂ ਸ਼ਰਾਬ ਦੀ ਬੋਤਲ ਚੱਕਦੇ ਆ 10 ਰੁਪਏ ਦਾ ਪੈ ਗਿਆ 20 ਰੁਪਏ ਦਾ ਪੈ ਗਿਆ ਜੋ ਵੀ ਆ ਇਥੋਂ ਬਹਿ ਕੇ ਸ਼ਰਿਆਮ ਇਥੇ ਰੋਡ ਦੇ ਉੱਤੇ ਬਹਿ ਕੇ ਜਾਓ ਇਹ ਨਮਕੀਨ ਆ ਉਹ ਤੇ ਖਾਣ ਦੇ ਆ ਖਾਣ ਤੋਂ ਬਾਅਦ ਕੀ ਕਰਦੇ ਆ ਕੋਈ ਲੇਡੀਜ਼ ਵੇਖਦੇ ਆ ਲੇਡੀਜ਼ ਆ ਰਹੀ ਆ ਲੇਡੀਜ਼ ਜਾ ਰਹੀ ਆ ਉਹਨਾਂ ਨੂੰ ਕਿਸੇ ਦੀ ਪਰਵਾਹ ਨਹੀਂ ਉਹਨਾਂ ਨੂੰ ਸਿਰਫ ਮਤਲਬ ਆਪਣਾ ਨਸ਼ਾ ਕਰ ਲਿਆ ਬੇਸ਼ੱਕ ਅਸੀਂ ਸ਼ਰਿਆਮ ਇਥੇ ਵੇਖਿਆ ਵੀ ਕਈ ਅੰਡਰਵੇਅਰ ਤੋਂ ਬਗੈਰ ਵੀ ਇਥੇ ਲਮੇ ਪਏ ਬੰਦੇ ਵੇਖੇ ਵੀ ਬਹੁਤ ਜ਼ਿਆਦਾ ਸਮਝ ਲਓ ਵੀ ਇੱਕ ਇਹਨਾਂ ਨੇ ਰੋਡ ਨਹੀਂ ਸਮਝਾਇਆ ਉਹਨਾਂ ਨੂੰ ਇੱਕ ਸਿਰਫ ਬਾਅਦ ਸਮਝਾਇਆ ਵਾ ਵੀ ਇੱਥੇ ਨੰਗੇ ਹੋਗੇ ਜਿਤਨਾ ਮਰਜ਼ੀ ਬੈਠ ਰਿਹਾ ਕੋਈ ਪੁੱਛਗਿੱਛ ਨਹੀਂ ਕਰਦਾ ਜੇ ਅਸੀਂ ਕਿਸੇ ਦੀ ਗੱਲ ਕਰਦੇ ਆ ਤਾਂ ਫਿਰ ਉਹ ਕਹਿੰਦੇ ਵੀ ਨਹੀਂ ਵੇ ਮੰਦਰ ਦੇ ਉਤੋਂ ਕਾਜਾ ਦਾ ਜਿਆਦਾ ਨਹੀਂ ਕਿ ਮੈਂ ਕਿਹਾ 10 ਤੋਂ 20 ਮੀਟਰ ਦੀ ਦੂਰੀ ਹੈ ਬਸ 10 ਤੋਂ ਹਾਂ ਵੱਧ ਤੋਂ ਵੱਧ 20 ਮੀਟਰ ਦੀ ਦੂਰੀ ਬਸ 10 10 ਕਿਉਂਕਿ 20 ਮੀਟਰ ਦੀ ਦੂਰੀ ਆ ਅਸੀਂ ਬੜੇ ਹੁਣ ਵੀ ਪਹਿਲਾਂ ਵੀ ਆਏ ਸੀ ਕਿ ਆਪਣੇ ਗੱਡੀ ਲੈ ਕੇ ਆਏ ਸੀ ਕਿ ਮਾਲ ਲੋਡ ਕਰਨ ਵਾਸਤੇ ਅਈ ਇਹਨਾਂ ਨੂੰ ਬੜੇ ਪਿਆਰ ਨਾਲ ਕਿਹਾ ਵੀ ਭਾਈ ਵੇਖੋ ਇਹ ਠੇਕਾ ਜਿਹੜਾ ਅਸੀਂ ਰੋਕ ਨਹੀਂ ਰਹੇ ਤੁਸੀਂ ਦੂਸਰੀ ਜਗ੍ਹਾ ਸ਼ਿਫਟ ਕਰ ਲਓ ਕਿਉਂਕਿ ਸ਼ਾਪ ਆ ਤੁਸੀਂ ਕਿਤੇ ਵੀ ਆਪਣਾ ਬਿਜ਼ਨਸ ਕਰ ਸਕਦੇ ਜੀ ਉਹ ਸੱਗੋ ਸਾਨੂੰ ਰਿਕਵੈਸਟ ਕਰਦੇ ਵੀ ਸਾਡਾ ਭਾਈ ਲੱਖਾਂ ਰੁਪਏ ਨੁਕਸਾਨ ਹੋਣਿਆ ਸਾਨੂੰ ਕੁਝ ਟਾਈਮ ਦੇ ਦਿਓ ਜੇ ਅਸੀਂ ਟਾਈਮ ਦਿੰਨੇ ਆ ਠੀਕ ਹੈ ਨਾ ਇਸ ਕਰਕੇ ਸਾਡੀ ਮੰਗਿਆ ਸਾਡੀ ਇੱਕ ਸਟਾਰ ਐਵੇਨਿਊ ਵੇਰਕਾ ਦੀ ਆ ਬਾਕੀ ਹਿੰਦੂ ਪ੍ਰਾਸ ਸਿੱਖ ਪ੍ਰਾਸ ਹਰ ਇੱਕ ਦੇ ਪ੍ਰਾਸ ਹਰ ਇੱਕ ਧਰਮ ਦੀ ਆ ਕਿਉਂਕਿ ਉਹਨਾਂ ਨੇ ਕੀ ਕਿਹਾ ਆਉਂਦੇ ਸਾਰੇ ਕਿਹਾ ਕਿ ਮੰਦਿਰ ਕੋਈ ਜ਼ਿਆਦਾ ਦੂਰ ਤੇ ਨਹੀਂ ਹੈਗਾ ਮੰਦਿਰ ਦੂਰ ਦੂਰ ਆ ਠੀਕ ਹੈ ਕਿਉਂਕਿ ਮੰਦਿਰ ਇੰਡਾ ਲਾਗੇ ਵੀ ਨਹੀਂ ਕਹਿ ਸਕਦੇ ਦੂਰ ਵੀ ਨਹੀਂ ਕਰ ਸਕਦੇ ਪਰ ਉਹਨਾਂ ਦੇ ਹਿਸਾਬ ਨਾਲ ਮੰਦਿਰ ਸਮੋਹ ਹੈ ਹੀ ਨਹੀਂ ਸਰਕਾਰ ਵੱਲੋਂ ਤੋਂ ਮੇਹਮ ਚਲਾਈ ਗਈ ਵੀ ਆ ਜੀ ਨਸ਼ੇ ਦੇ ਵਿਰੁੱਧ ਹਾਂਜੀ ਬਿਲਕੁਲ ਉਹ ਵੀ ਗੱਲ ਠੀਕ ਹੈ ਜੀ ਵੇਖੋ ਜੇ ਨਸ਼ਿਆਂ ਬਾਰੇ ਕੋਈ ਗੱਲ ਮੁੱਦਾ ਉੱਠਿਆ ਆ ਜਾਂ ਕੋਈ ਗੱਲਬਾਤ ਹੈਗੀ ਆ ਇਹ ਵੀ ਤੇ ਨਸ਼ਾ ਹੀ ਵੇਚ ਰਹੇ ਇਹ ਤੋਂ ਸ਼ਰਿਆਮ ਇਹਨਾਂ ਨੇ ਕਹਿੰਦੇ ਆ ਉਹ ਇੱਕ ਵਾਟਰ ਕੁਲਰ ਰੱਖੇ ਹੋਏ ਆ ਉਹ 20-20 ਰੁਪਏ ਦਾ ਪੈਗ ਦੇਣ ਦੇ ਤੇ ਸ਼ਰਿਆਮ ਆਣ ਕੇ ਬੈਗ ਪੀਂਦੇ ਜੇ ਇਹਨਾਂ ਨੇ ਠੇਕਾ ਖੋਲਿਆ ਜਾਂ ਇਹਨਾਂ ਦਾ ਬਿਜ਼ਨਸ ਆ ਇਹ ਕਹਿ ਸਕਦੇ ਆ ਵੀ ਠੀਕ ਆ ਭਾਈ ਆਪਣਾ ਤੁਸੀਂ ਜੋ ਵੀ ਬੋਤਲ ਲੈਣ ਦੇ ਆਪਣੇ ਘਰ ਜਾ ਕੇ ਪੀਓ ਜੇ ਨਹੀਂ ਆ ਆ ਲਾਗੇ ਵੇਖੋ ਬਾਹਰ ਆ ਉੱਥੇ ਬੈਠ ਕੇ ਆਪਣੇ ਜੋ ਚਿਕਨ ਮਟਰਨ ਜੋ ਵੀ ਖਾਂਦੇ ਰ ਮਾਨਾ ਬੈਠ ਕੇ ਖਾਓ ਤਾਂ ਆਪਣੇ ਘਰ ਨੂੰ ਜਾਓ ਪਰ ਇੱਥੇ ਸ਼ਰਿਆਮ ਤੁਸੀਂ ਵੇਖੋਗੇ ਸ਼ਾਮ ਨੂੰ ਵੇਖੋਗੇ 10 ਤੋਂ 15 20 ਟੋਲੀਆਂ ਤੁਹਾਨੂੰ ਸ਼ਰਿਆਮ ਸਿੱਧੀਆਂ ਇੱਕਦਮ ਡਾਇਰੈਕਟਲੀ ਕਲੀਅਰ ਲੱਭਣਗੇ ਕੀ ਮੰਗਾਂ ਤੁਹਾਡੀ ਹੁਣ ਸਾਡੀ ਸਾਡੇ ਬੱਚੇ ਸਕੂਲ ਤੋਂ ਵੀ ਆ ਰਹੇ ਆ ਸਾਡੀਆਂ ਫੈਮਲੀਆਂ ਆ ਰਹੀਆਂ ਵਾ ਬੱਚੇ ਆ ਰਹੇ ਆ ਇਹ ਬਲੇ ਲੇਡੀਜ਼ ਇੱਥੇ ਜਾ ਰਹੀਆਂ ਵਾ ਇਹ ਕੋਈ ਵੀ ਰਿਸਪੈਕਟਫੁਲ ਗੱਲਾਂ ਨਹੀਂ ਕਰਦੇ ਹੁਣ ਜਿਸ ਤਰ੍ਹਾਂ ਇਹ ਪੰਜਾਬੀ ਦੇ ਵਿੱਚ ਨਾਰਮਲ ਗਾਲਾਂ ਕੱਢਦੇ ਆ ਨਾਰਮਲ ਗਾਲਾਂ ਕੀ ਸ਼ਰ੍ਹਾਂ ਵਿੱਚ ਬੂਹੇ ਅੱਗੇ ਗਾਲ ਕੱਢੀ ਜਾਂਦੇ ਆ ਅਸੀਂ ਕੱਲੇ-ਕੱਲੇ ਨੂੰ ਰੋਕਾਂਗੇ ਤਾਂ ਕਿ ਮਾਲਾ ਲੜਾਈ ਦਾ ਘਰ ਆ ਸਾਡੀ ਸਾਡੇ ਮੰਗੇ ਹੋਈ ਆ ਸਾਡੀ ਇੱਕ ਸਾਰੀ ਫੈਮਲੀ ਦੀ ਮੰਗੇ ਹੋਈ ਆ ਕਿ ਸਾਨੂੰ ਇਦਾਂ ਦਾ ਕੋਈ ਵੀ ਇੱਥੇ ਗੰਦ ਖਿਲਾਰਾ ਨਹੀਂ ਚਾਹੀਦਾ ਜੇ ਠੇਕਾ ਇੱਥੋਂ ਸ਼ਿਫਟ ਹੋ ਜਾਂਦਾ ਸਭ ਤੋਂ ਬੈਸਟ ਆ ਕੋਕਾਸਿਸ ਠੇਕੇ ਦੇ ਵਾਸਤੇ ਬੈਠੇ ਆਂ ਬਾਕੀ ਸਾਡੀ ਕੋਈ ਨਾ ਕੋਈ ਰੰਜਿਸ਼ ਨਹੀਂ ਹੈਗੀ ਅਸੀਂ ਆ ਕਰਵਾਉਣਾ ਆ ਕਰਵਾਉਣਾ ਸਾਨੂੰ ਕਿਸੇ ਨਾਲ ਕੋਈ ਮਤਲਬ ਨਹੀਂ ਸਾਨੂੰ ਚਾਹੀਦਾ ਆਪਣਾ ਮੌਲ ਸ਼ਾਂਤੀ ਜਿਹਦੇ ਵਿੱਚ ਸਾਡੀ ਫੈਮਲੀ ਆਵੇ ਬੱਚੇ ਹੋਣ ਕੱਲ ਨੂੰ ਕੋਈ ਪਾਰਟੀ ਕਿਸੇ ਦੀ ਹੋਵੇ ਕਿਸੇ ਨੂੰ ਡਿਸਟਰਬ ਹੀ ਨਾ ਦੇਖੋ ਜੀ ਦੇਖੋ ਜੀ ਆਖ ਲੇਡੀਜ਼ ਵਾਲੇ ਵੇਖੋ ਹਾਂ ਤੇ ਕਿਉਂ ਪ੍ਰਤਸਤ ਮੇਰਾ ਨਾਮ ਨਰੇਸ਼ ਕੁਮਾਰਾ ਜੀ ਇਹ ਵੇਖੋ ਅਸੀਂ ਸਟਾਰ ਕਲੋਨੀ ਦੇ ਨਿਵਾਸੀ ਆ ਸਾਡੇ ਇੱਥੇ ਘਰ ਆ ਸਾਡੀਆਂ ਲੜਕੀਆਂ ਪਹਿਣਾ ਧੀਆਂ ਪਹਿਣਾ ਇੱਥੇ ਇੱਕ ਮੰਦਿਰ ਹੈ ਵੇਖੋ ਉਹਦੇ ਬਿਲਕੁਲ ਨਾਲ ਠੇਕਾ ਵਾ ਤੇ ਅਸੀਂ ਬੜੀ ਵਾਰੀ ਇਹਨਾਂ ਨੂੰ ਅਪੀਲ ਕੀਤੀ ਆ ਵੀ ਇੱਥੇ ਬੈਠ ਕੇ ਇੱਥੋਂ ਸ਼ਰਾਬ ਲੈਂਦੇ 10ਾਂ ਦੀ 20ਾਂ ਦੀ 50ਾਂ ਦੀ ਇੱਥੇ ਇਹਨਾਂ ਨੇ ਡਰਮ ਲਾਇਆ ਇੱਕ ਉਸ ਤੋਂ ਬਾਅਦ ਇਹ ਇੱਥੇ ਬੈਠ ਕੇ ਪੀਂਦੇ ਆ ਤੇ ਇੱਥੇ ਸਾਰੀ ਕਲੋਨੀ ਦਾ ਰਸਤਾ ਨਾਲ ਬਲੌਕ ਕੀਤਾ ਹੁੰਦਾ ਤੇ ਅਸੀਂ ਬੜੀ ਵਾਰੀ ਇਹਨਾਂ ਦੇ ਹੱਥ ਜੋੜੇ ਆ ਜੇ ਆਪਾਂ ਇਹਨਾਂ ਨੂੰ ਕਹਿੰਨੇ ਆ ਤੇ ਸਾਡੇ ਅੱਗੋਂ ਗੱਲ ਪਿੰਦੀ ਆ ਤੇ ਰਾਤ ਨੂੰ ਇੱਥੋਂ ਸ਼ਾਮੀ 5 ਵਜੇ ਦੇ ਆ ਤੇ ਇੱਥੇ ਬੈਠ ਜਾਂਦੇ ਆ ਤੇ ਸਾਡੀਆਂ ਲੜਕੀਆਂ ਧੀਆਂ ਪੈਣਾ ਦਾ ਇੱਥੋਂ ਲੰਘਣਾ ਮੁਸ਼ਕਲ ਹੋਇਆ ਕਿਸੇ ਨੂੰ ਕੋਈ ਜ਼ਰੂਰੀ ਕੰਮ ਵੀ ਪੈਂਦਾ ਲੜਕੀਆਂ ਨੂੰ ਇੱਥੋਂ 5 ਵਜੇ ਤੋਂ ਬਾਅਦ ਲੜਕੀਆਂ ਲੰਘ ਨਹੀਂ ਸਕਦੀਆਂ ਅਸੀਂ ਸਰਕਾਰ ਅਗੇ ਇਹੀ ਅਪੀਲ ਕਰਦੇ ਆਂ ਵੀ ਠੇਕਾ ਇੱਥੋਂ ਸ਼ਿਫਟ ਕੀਤਾ ਜਾਵੇ ਆਪਾਂ ਨਹੀਂ ਚਾਹੁੰਦੇ ਬੰਦ ਕਰੋ ਜਿੱਥੇ ਮਰਜ਼ੀ ਸ਼ਿਫਟ ਕਰਾ ਦਿੱਤਾ ਜਾਵੇ ਸਾਡੀ ਇਹੋ ਹੀ ਸਰਕਾਰ ਅਗੇ ਗੁਰਜਾਰਿਸ਼ ਆ ਦੇਖਣਾ ਅਸੀਂ ਕੰਪਲੇਨ ਪਹਿਲਾਂ 2 ਮਹੀਨੇ ਬਾਅਦ ਇਹਨਾਂ 2 ਮਹੀਨੇ ਪਹਿਲਾਂ ਨਾ ਅਸੀਂ ਕਿਹਾ ਸੀ ਕੱਲ ਅਸੀਂ ਐਸਐਸਓ ਸਾਹਿਬ ਨੂੰ ਕੰਪਲੇਨ ਕਰਕੇ ਆਇਆ ਲਿਖਤੀ ਰੂਪ ਚ ਠੀਕ ਹੈ ਸਾਰੀ ਕਲੋਨੀ ਦੇ ਸਾਈਨ ਹੋਏ ਹੈ ਬਕਾਇਦਾ ਤੇ ਮਾਨਯੋ ਕਾਉਂਸਲਰ ਸਾਹਿਬ ਨੂੰ ਵੀ ਆਪਾਂ ਇਹ ਲਿਖਤੀ ਰੂਪ ਚ ਦਿੱਤਾ ਹੈ ਮੰਗ ਪੱਤਰ ਸਾਰੀ ਕਲੋਨੀ ਨੂੰ ਸਾਰੀ ਕਲੋਨੀ ਵਾਲਿਆਂ ਨੇ ਵੀ ਇਹ ਚੀਜ਼ ਸਾਡਾ ਹੱਲ ਕੀਤਾ ਜਾਵੇ ਕਿੰਨੀ ਕੁ ਮੁਸ਼ਕਲ ਆਂਦੀ ਹੈ ਜੀ ਬਹੁਤ ਮੁਸ਼ਕਲ ਹੈ ਜੀ ਸਾਡੇ ਕੋਲ ਇਸ ਚੀਜ਼ ਦੀਆਂ ਵੀਡੀਓ ਵੀ ਬਣੀਆਂ ਹੋਈਆਂ ਵਾ ਇੱਥੇ ਗੇਟ ਦੇ ਅੱਗੇ ਬੈਠ ਕੇ ਸ਼ਰਾਬਾਂ ਪੀਂਦੇ ਨੇ ਤੇ ਇੰਨਾ ਗੰਦਮੰਦ ਬਖਦੇ ਆ ਜਿਹੜਾ ਸੁਣ ਨਹੀਂ ਸਾਦੇ ਇੱਥੇ ਬਾਥਰੂਮ ਕਰਦੇ ਹਿਸਾਬ ਲਾਉਂਦੇ